ਤੁਸੀਂ ਸਾਰੇ, ਦੁਨੀਆ ਇਸ ਵੇਲੇ ਰਾਮ ਜੀ ਦੇ ਰੰਗ 'ਚ ਰੰਗੀ ਆ ਕਿ 22 ਤਰੀਕ ਨੂੰ ਜਿਹੜੇ ਰਾਮ ਜੀ ਬਹੁਤ ਵੱਡਾ 500 ਸਾਲਾਂ ਬਾਅਦ ਦੁਬਾਰਾ ਰਾਮ ਜੀ ਦੀ ਪਵਿੱਤਰ ਮੂਰਤੀ, ਪਵਿੱਤਰ ਉਹਨਾਂ ਨੂੰ ਉੱਥੇ ਲੈ ਕੇ ਜਾਣਾ ਹੈ। 22 ਤਰੀਕ ਤੋਂ ਲੈ ਕੇ ਅੱਗੇ ਵੀ ਆਪਣੀਆਂ ਜ਼ਿੰਦਗੀਆਂ 'ਚ ਤਾਂ ਪਰਿਵਰਤਨ ਲਿਆਈਏ ਕੁਛ। ਅਸਲੀ ਗੱਲ ਇਹ ਆ ਵੀ ਰਾਮ ਜੀ, ਰਾਮ ਜੀ ਬਿਲਕੁਲ ਉਹਨਾਂ ਨੂੰ ਪਰ ਅੰਦਰ ਵਸਾਈਏ, ਉੱਤੋਂ ਇਹਨਾਂ ਇਕੱਲਾ ਮੂੰਹ ਤੋਂ ਹੀ ਇਕੱਲਾ ਰਾਮ ਜੀ ਰਾਮ ਜੀ, ਰਾਮ ਜੀ ਦਾ ਜਿਹੜੀ ਦੇਣ ਆ, ਚਰਿੱਤਰ ਸੀ, ਉਹਨੂੰ ਵੀ ਆਪਣੇ ਆਪ 'ਚ ਅੰਦਰ ਰੂਪ ਲੈ ਕੇ ਆਈਏ। ਆਪਾਂ ਜਦੋਂ ਵੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਹੁੰਦਾ, ਹਰ ਜਗ੍ਹਾ ਲੰਗਰ ਲੱਗਦੇ ਆ। ਕਿਤੇ ਕੋਈ ਦੁੱਧ ਦਾ ਲੰਗਰ ਲਾਇਆ ਹੁੰਦਾ ਦੁਕਾਨਦਾਰ ਨੇ, ਕਿਸੇ ਨੇ ਚਾਹ ਦਾ ਲਾਇਆ ਹੁੰਦਾ, ਕਿਸੇ ਨੇ ਪਕੌੜਿਆਂ ਦਾ ਲਾਇਆ ਹੁੰਦਾ। ਰਾਮ ਜੀ ਦੀ ਵਾਰੀ ਆ ਤੇ ਸਾਨੂੰ ਸਭ ਪਾਰਟੀਆਂ ਧਰਮਾਂ ਤੋਂ ਉੱਤੇ ਉੱਠ ਕੇ ਕਰ ਵੀ ਰਹੇ ਆ ਲੋਕ। ਮੈਂ ਤਾਂ ਰੋਜ਼ ਦੇਖ ਰਿਹਾ, ਜਿਹੜੇ ਸਿੱਖ ਨੇ ਉਹ ਆਪ ਜਾ ਕੇ ਨਿਮੰਤਰਣ ਦੇ ਰਹੇ ਆ, ਕਾਰਡ ਦੇ ਰਹੇ ਆ ਜਾ ਕੇ ਵੀ ਤੁਸੀਂ ਪਹੁੰਚੋ ਜੀ, ਜਿਹੜਾ ਇਹ ਅਯੋਧਿਆ ਪਹੁੰਚੋ। ਇਸੇ ਤਰੀਕੇ ਨਾਲ ਮੁਸਲਿਮ ਪਰ ਭਾਈਚਾਰਾ ਲੱਗਿਆ ਹੋਇਆ ਹੈ।